ਅਵਾਰਾ ਕੁੱਤਿਆਂ ਦਾ ਮਾਮਲਾ ਹੁਣ ਫੈਸਲਾਕੁਨ ਸਥਿਤੀ 'ਚ ਪਹੁੰਚ ਗਿਆ। ਅਵਾਰਾ ਪਸ਼ੂਆਂ ਦੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤੀ ਅਪਣਾਈ ਹੈ। ਰਾਜਵੀਰ ਜਵੰਦਾ ਵਾਲਾ ਮਾਮਲਾ, ਤਾਜੀ ਘਟਨਾ ਇਸ ਗੱਲ ਦਾ ਇੱਕ ਪ੍ਰਤੀਕ ਹੈ ਤੇ ਜਾਂ ਹਰ ਰੋਜ਼ ਕਿੰਨੇ ਹੀ ਹਾਦਸੇ ਅਵਾਰਾ ਪਸ਼ੂਆਂ ਕਰਕੇ ਲੋਕਾਂ ਦੀ ਜਾਨ ਵੀ ਜਾਂਦੀ ਹੈ ਤੇ ਇਹਨਾਂ ਪਸ਼ੂਆਂ ਲਈ ਵੀ ਨੁਕਸਾਨਦੇਹ ਹੁੰਦਾ। ਜਦੋਂ ਕਿ ਸਰਕਾਰਾਂ, ਕੇਂਦਰ ਤੋਂ ਲੈ ਕੇ ਸੂਬੇ ਸਰਕਾਰਾਂ ਅਵਾਰਾ ਪਸ਼ੂਆਂ ਦੇ ਨਾਂ ਦੇ ਉੱਤੇ ਗਊ ਸੈਸ ਤੱਕ ਵਸੂਲਦੀਆਂ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕੁੱਤਿਆਂ ਨੂੰ ਸ਼ੈਲਟਰ ਹੋਮ ਭੇਜਣ, ਨਸਬੰਦੀ ਕਰਨ, ਇਹਦੇ ਆਦੇਸ਼ ਜਿੱਥੇ ਦਿੱਤੇ ਨੇ, ਉੱਥੇ ਅਵਾਰਾ ਪਸ਼ੂਆਂ ਨੂੰ ਵੀ ਸੜਕਾਂ ਤੋਂ, ਨੈਸ਼ਨਲ ਸਟੇਟ ਹਾਈਵੇ ਤੋਂ ਹਟਾਉਣ ਦੀ ਹਦਾਇਤ ਕੀਤੀ ਹੈ ਤੇ ਤੈਅ ਸਮੇਂ ਦੇ ਵਿੱਚ ਸੂਬਾ ਸਰਕਾਰਾਂ ਤੋਂ, ਉਹਨਾਂ ਦੇ ਚੀਫ ਸੈਕਟਰੀਆਂ ਤੋਂ ਜਵਾਬ ਮੰਗਿਆ। ਬਿਲਕੁਲ ਜੀ, ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਜੀ ਸਕੂਲ, ਹਸਪਤਾਲ, ਇਹੋ ਜਿਹੀ ਜਨਤਕ ਥਾਵਾਂ ਤੋਂ ਅਵਾਰਾ ਕੁੱਤੇ, ਬੱਸ ਸਟੈਂਡ, ਖੇਡ ਗਰਾਊਂਡ, ਇਹਨਾਂ ਤੋਂ ਅਵਾਰਾ ਕੁੱਤੇ ਹਟਾਏ ਜਾਣ, ਬਕਾਇਦਾ ਤੌਰ ਤੇ ਉਹਨਾਂ ਦੀ ਨਸਬੰਦੀ ਕੀਤੀ ਜਾਵੇ ਤੇ ਨਸਬੰਦੀ ਕਰਨ ਤੋਂ ਬਾਅਦ ਉਹਨਾਂ ਨੂੰ ਮੁੜ ਕੇ ਉੱਥੇ ਹੀ ਨਾ ਛੱਡਿਆ ਜਾਵੇ ਜਿੱਥੋਂ ਫੜ ਕੇ ਲਿਆਂਦੇ ਨੇ, ਉਹਨਾਂ ਨੂੰ ਸ਼ੈਲਟਰ ਹੋਮ ਛੱਡਿਆ ਜਾਵੇ ਤੇ ਹਾਈਵੇ ਦੇ ਉੱਤੇ ਵੀ ਅਵਾਰਾ ਜਾਨਵਰ ਨੂੰ ਦੇਖਣੇ ਹੀ ਨਹੀਂ ਚਾਹੀਦੇ। ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਨੂੰ ਸਕੂਲ, ਕਾਲਜ, ਹਸਪਤਾਲ, ਬੱਸ ਅੱਡਿਆਂ ਸਣੇ ਜਨਤਕ ਥਾਵਾਂ ਤੋਂ ਦੂਰ ਰੱਖਣ ਦੇ ਹੁਕਮ ਦਿੱਤੇ ਨੇ। ਕੋਰਟ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਸਕੂਲ, ਕਾਲਜ ਤੇ ਹਸਪਤਾਲਾਂ ਦੇ ਬਾਹਰ ਚਾਰ ਦੀਵਾਰੀ ਕੀਤੀ ਜਾਵੇ, ਤਾਰਾਂ ਲਾਈਆਂ ਜਾਣ, ਜਾਲ ਲਾਇਆ ਜਾਵੇ ਤਾਂ ਕਿ ਕੁੱਤੇ ਉੱਥੋਂ ਤੱਕ ਅੰਦਰ ਤੱਕ ਪਹੁੰਚ ਨਾ ਸਕਣ। ਕੋਰਟ ਨੇ ਕਿਹਾ ਕਿ ਫੜੇ ਗਏ ਅਵਾਰਾ ਕੁੱਤਿਆਂ ਨੂੰ ਉਸੇ ਜਗ੍ਹਾ ਤੇ ਵਾਪਸ ਨਾ ਛੱਡਿਆ ਜਾਵੇ ਜਿੱਥੋਂ ਉਹਨਾਂ ਨੂੰ ਚੱਕਿਆ ਗਿਆ ਸੀ, ਬਲਕਿ ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਵੇ। ਕੋਰਟ ਨੇ ਸਾਰੇ ਨੈਸ਼ਨਲ ਤੇ ਸਟੇਟ ਹਾਈਵੇ ਤੋਂ ਅਵਾਰਾ ਪਸ਼ੂਆਂ ਨੂੰ ਹਟਾਉਣ ਦੇ ਵੀ ਹੁਕਮ ਦਿੱਤੇ ਨੇ। ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਕਹਿੰਦੇ ਜੀ ਆਦੇਸ਼ ਸਖਤੀ ਨਾਲ ਲਾਗੂ ਕਰਨ ਦੇ ਲਈ ਕਹਿ ਦਿੱਤਾ ਗਿਆ। ਸਾਰੇ ਚੀਫ ਸੈਕਟਰੀਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਇਹ ਨਿਯਮ, ਇਹ ਕਾਨੂੰਨ, ਇਹਦੀ ਪਾਲਣਾ ਹੁਕਮਾਂ ਦੀ ਤੁਰੰਤ ਅਮਲੀ ਰੂਪ 'ਚ ਲਿਆਂਦੀ ਜਾਵੇ, ਭਾਵ ਕੁੱਤਿਆਂ ਵਾਲੇ ਮਾਮਲੇ 'ਚ ਵੀ, ਅਵਾਰਾ ਪਸ਼ੂਆਂ ਵਾਲੇ ਮਾਮਲੇ 'ਚ ਵੀ। ਇਸ ਮਾਮਲੇ 'ਚ 3 ਹਫ਼ਤਿਆਂ 'ਚ ਸਟੇਟਸ ਰਿਪੋਰਟ ਤੇ ਹਲਫਨਾਮਾ ਮੰਗਿਆ ਗਿਆ। 3 ਹਫ਼ਤੇ, 1 ਮਹੀਨੇ ਤੋਂ ਵੀ ਘੱਟ ਸਮਾਂ ਮਿਲਿਆ, ਇੱਕ ਹਫ਼ਤਾ। ਇਸ ਮਾਮਲੇ 'ਚ 3 ਹਫ਼ਤੇ ਸਟੇਟਸ ਰਿਪੋਰਟ ਤੇ ਹਲਫਨਾਮਾ ਮੰਗਿਆ ਗਿਆ। ਅਗਲੀ ਸੁਣਵਾਈ 13 ਜਨਵਰੀ ਨੂੰ ਹੋਵੇਗੀ। ਸੋ ਮਾਮਲੇ ਦੀ ਸੁਣਵਾਈ 13 ਜਨਵਰੀ ਨੂੰ ਹੋਣੀ ਹੈ, ਪਰ 3 ਹਫ਼ਤਿਆਂ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਤੇ ਹਲਫਨਾਮਾ ਦੇਣਾ। ਨਗਰ ਨਿਗਮਾਂ ਨੂੰ ਹੁਣ 24 ਘੰਟੇ ਸੱਤੋਂ ਦਿਨ ਹੈਲਪਲਾਈਨ ਜਾਰੀ ਕਰਨੀ ਹੋਏਗੀ, ਪੈਟਰੋਲਿੰਗ ਕਰਨੀ ਹੋਏਗੀ, ਨਾਲ ਹੀ ਅਵਾਰਾ ਪਸ਼ੂਆਂ ਨੂੰ ਹਾਈਵੇ ਤੋਂ ਹਟਾਉਣ ਦਾ ਕੰਮ ਕਰਨਾ ਹੋਏਗਾ। ਇਹ ਜ਼ਿੰਮੇਵਾਰੀ ਸੁਪਰੀਮ ਕੋਰਟ ਦਾ ਇਹ ਸਖਤ ਫੈਸਲਾ ਕਹਿੰਦੇ। ਰਾਜਸਥਾਨ ਹਾਈ ਕੋਰਟ ਨੇ 3 ਮਹੀਨੇ ਪਹਿਲਾਂ ਅਜਿਹਾ ਹੁਕਮ ਦਿੱਤਾ ਸੀ। ਜੇਕਰ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਪੰਜ ਬੜੇ ਨੁਕਤੇ ਸਮਝਣੇ ਹੋਣ ਤਾਂ ਸਭ ਤੋਂ ਪਹਿਲਾਂ ਸਾਰੇ ਨੈਸ਼ਨਲ ਹਾਈਵੇ, ਉੱਤੋਂ ਅਵਾਰਾ ਪਸ਼ੂਆਂ ਦੀ ਮੌਜੂਦਗੀ ਦੀ ਸੂਚਨਾ ਦੇਣ ਦੇ ਲਈ ਹੈਲਪਲਾਈਨ ਨੰਬਰ ਜਾਰੀ ਹੋਣਗੇ। ਸਾਰੇ ਸੂਬਿਆਂ ਦੇ ਮੁੱਖ ਸਕੱਤਰ ਨੂੰ ਹੁਕਮ ਦਿੱਤੇ ਗਏ ਨੇ ਕਿ ਸਖਤੀ ਨਾਲ ਇਹਦਾ ਪਾਲਣ ਕਰਨ, ਸਟੇਟਸ ਰਿਪੋਰਟ ਤੇ ਹਲਫਨਾਮਾ 3 ਹਫ਼ਤਿਆਂ ਦੇ ਵਿੱਚ ਦਾਖਲ ਕਰਨ। ਸੂਬਿਆਂ ਸਰਕਾਰਾਂ ਤੇ ਯੂਟੀ ਨੂੰ 2 ਹਫ਼ਤਿਆਂ ਦੇ ਵਿੱਚ ਅਜਿਹੇ ਸਰਕਾਰੀ ਤੇ ਨਿੱਜੀ ਸਕੂਲਾਂ, ਕਾਲਜਾਂ, ਹਸਪਤਾਲਾਂ, ਉਹਨਾਂ ਦੀ ਪਹਿਚਾਣ ਕਰਨੀ ਹੋਏਗੀ ਜਿੱਥੇ ਅਵਾਰਾ ਜਾਨਵਰ, ਅਵਾਰਾ ਕੁੱਤੇ ਘੁੰਮਦੇ ਨੇ। ਉਹਨਾਂ ਦੀ ਐਂਟਰੀ ਰੋਕਣ ਦੇ ਲਈ ਤਾਰ ਲਾਉਣੀ, ਜਾਲ ਲਾਉਣਾ, ਕੰਧ ਕਰਨੀ, ਇਹ ਜ਼ਿੰਮੇਵਾਰੀ ਹੋਏਗੀ। ਕੈਂਪਸ ਦੇ ਵਿੱਚ ਮਤਲਬ ਰੱਖ ਰਖਾਵ ਦੇ ਲਈ ਨੋਡਲ ਅਧਿਕਾਰੀ ਨਿਯੁਕਤ ਕਰਨੇ ਹੋਣਗੇ। ਜੇ ਚਾਰ ਦੀਵਾਰੀ ਕੀਤੀ ਹੈ, ਤਾਰਾਂ ਨੂੰ ਕੋਈ ਕੱਟੇ ਨਾ, ਵੱਢੇ ਨਾ, ਜਾਲ ਕੋਈ ਤੋੜੇ ਨਾ, ਕੰਧਾਂ ਨੂੰ ਕੋਈ ਢਾਵੇ ਨਾ, ਉਹਦੇ ਲਈ ਬਕਾਇਦਾ ਨੋਡਲ ਅਫਸਰ ਰੱਖਣਾ ਹੋਏਗਾ। ਨਗਰ ਨਿਗਮ, ਨਗਰ ਪਾਲਿਕਾ, ਨਗਰ ਪੰਚਾਇਤਾਂ ਜਿਵੇਂ ਆਪਾਂ ਕਹਿੰਦੇ ਆ, 3 ਮਹੀਨਿਆਂ ਦੇ ਵਿੱਚ ਘੱਟੋ ਘੱਟ ਇੱਕ ਵਾਰ ਇਹ ਕੈਂਪਸ ਦੀ ਜਾਂਚ ਕਰਿਆ ਕਰਨਗੇ, ਰਿਪੋਰਟ ਤਿਆਰ ਕਰਿਆ ਕਰਨਗੇ। ਫੜੇ ਗਏ ਅਵਾਰਾ ਕੁੱਤਿਆਂ ਨੂੰ ਉਸੇ ਜਗ੍ਹਾ ਤੇ ਵਾਪਸ ਨਹੀਂ ਛੱਡਿਆ ਜਾਏਗਾ ਜਿੱਥੋਂ ਉਹ ਚੱਕੇ ਗਏ ਸੀ, ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਏਗਾ। ਤੇ ਪਟੀਸ਼ਨ ਲਾਉਣ ਵਾਲੇ ਨੇ ਕਿਹਾ ਕਿ ਹੁਕਮ ਬੜੇ ਵਾਜਬ ਨੇ ਤੇ ਬੜੇ ਸਖਤ ਨੇ। ਇੰਨੇ ਸਖਤ ਹੁਕਮ ਆਏ ਨੇ ਕਿ ਹੁਣ ਵਿਸ਼ਵਾਸ ਬਣ ਗਿਆ ਅਦਾਲਤੀ ਪ੍ਰਕਿਰਿਆ ਦੇ ਉੱਤੇ ਤੇ ਬੇਜ਼ੁਬਾਨ ਜਾਨਵਰਾਂ ਦੇ ਨਾਲ ਅਨਿਆਏ ਨਹੀਂ ਹੋਏਗਾ, ਇਹ ਅਸੀਂ ਉਮੀਦ ਕਰਦੇ ਹਾਂ। ਕਹਿੰਦੇ ਕਿ ਉਹਨਾਂ ਨੂੰ ਵੀ ਸਹੀ ਹੋਏਗਾ। ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰੀ ਕੈਂਪਸ ਕੁੱਤਿਆਂ ਨੂੰ ਖਾਣਾ ਖਿਲਾਉਣ ਦੇ ਨਿਯਮ ਬਣਨਗੇ। ਸੁਪਰੀਮ ਕੋਰਟ ਨੇ 3 ਨਵੰਬਰ ਨੂੰ ਕਿਹਾ ਸੀਗਾ ਕਿ ਉਹ ਸਰਕਾਰੀ ਬਿਲਡਿੰਗਾਂ ਦੇ ਵਿੱਚ, ਕੈਂਪਸਾਂ ਦੇ ਵਿੱਚ ਕੁੱਤਿਆਂ ਨੂੰ ਖਾਣਾ ਖਿਲਾਉਣ ਦੇ ਨਿਯਮ ਤੇ ਨਿਰਦੇਸ਼ ਜਾਰੀ ਕਰਨਗੇ। ਕੋਰਟ ਨੇ ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਵਿਅਕਤੀਗਤ ਰੂਪ ਤੇ ਕੋਰਟ 'ਚ ਪੇਸ਼ ਹੋਣ ਤੋਂ ਰਾਹਤ ਦੇ ਦਿੱਤੀ ਹੈ, ਪਰ ਚੇਤਾਵਨੀ ਦਿੱਤੀ ਹੈ ਕਿ ਹਲਫਨਾਮੇ ਦੇ ਵਿੱਚ ਕੋਈ ਕੁਤਾਹੀ ਨਾ ਹੋਵੇ ਤੇ ਉਹਨਾਂ ਨੂੰ ਇਹ ਪੇਸ਼ ਕਰਨਾ ਹੀ ਪਵੇਗਾ 3 ਹਫ਼ਤਿਆਂ 'ਚ। ਹੁਣ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਕਿਸੇ ਇਮਾਰਤਾਂ ਦੇ ਵਿੱਚ ਕੁਛ ਅਜਿਹਾ ਕੁਛ ਹੈਗਾ ਤਾਂ ਉੱਥੇ ਵੀ ਕੋਈ ਨਿਯਮਾਵਲੀ ਬਣਾਉਣੀ, ਉਹਦੇ ਉੱਤੇ ਵੀ ਆਉਂਦੇ ਦਿਨਾਂ 'ਚ ਸੁਣਵਾਈ ਹੋਊਗੀ, ਫੈਸਲਾ ਹੋਊਗਾ। ਫਿਲਹਾਲ ਜਨਤਕ ਥਾਵਾਂ ਤੇ, ਸਰਕਾਰੀ ਥਾਵਾਂ ਦੇ ਉੱਤੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ, ਬੱਸ ਅੱਡਿਆਂ ਦੇ ਉੱਤੇ, ਹਸਪਤਾਲਾਂ ਦੇ, ਖੇਡ ਗਰਾਊਂਡਾਂ ਦੇ ਵਿੱਚੋਂ ਕੁੱਤੇ ਹਟਾਉਣ ਦੀ, ਹਾਈਵੇ, ਨੈਸ਼ਨਲ ਤੇ ਸਟੇਟ ਹਾਈਵੇ ਤੋਂ ਇਹਨਾਂ ਨੂੰ, ਅਵਾਰਾ ਪਸ਼ੂਆਂ ਨੂੰ ਦੂਰ ਕਰਨ ਦਾ ਫੈਸਲਾ ਜਿਹੜਾ ਹੁਣ ਗੌਰ ਮੰਗਦਾ ਹੈ ਕਿ ਇਹਦੇ ਉੱਤੇ ਕੰਮ ਕਿਵੇਂ ਹੋਏਗਾ, ਸਵਾਲ ਇਹ ਹੈ।